ਅੱਜ ਪਿੰਡ ਬਪਰੌਰ ਦੇ ਵਿੱਚ ਸਾਰੇ ਸਰਪੰਚਾਂ ਨੂੰ ਅਸੀਂ ਇਕੱਤਰ ਕੀਤਾ ਹੈ, ਬੱਤੀ ਪਿੰਡਾਂ ਦੇ ਸਰਪੰਚਾਂ ਨੂੰ। ਐਮਐਲਏ ਸਾਹਿਬ ਨੂੰ ਵੀ ਬੁਲਾਇਆ ਸੀ, ਉਹਨਾਂ ਦਾ ਵੀ ਇੱਥੇ ਆਉਣ ਦਾ ਧੰਨਵਾਦ ਤੇ ਸਾਰੇ ਸਰਪੰਚਾਂ ਦਾ ਇੱਥੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਟਾਈਮ ਟੂ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਇਲੈਕਸ਼ਨ ਨੇ, ਜੋ ਕਿ ਚੌਦਾਂ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, ਤੇ ਅਸੀਂ ਸਾਰਿਆਂ ਤੋਂ ਇਹੀ ਉਮੀਦ ਕਰਦੇ ਹਾਂ, ਜੋ ਸਰਪੰਚਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ, ਤਾਂ ਜੋ ਰਹਿੰਦੇ ਕੰਮ ਜਿਹੜੇ ਸਰਕਾਰ ਤੋਂ ਆਪਾਂ ਲੈ ਸਕੀਏ, ਕਿਉਂਕਿ ਮੌਜੂਦਾ ਸਰਕਾਰ ਏ ਤੇ ਇਹ ਸਰਕਾਰ ਵਿੱਚ ਜਿੰਨੇ ਕੰਮ ਹੈਗੇ ਨੇ, ਆਪਾਂ ਇਹਨਾਂ ਤੋਂ ਆਪਾਂ ਕੰਮ ਲੈ ਸਕੀਏ। ਜਿੰਨੀ ਵੀ ਵੱਧ ਤੋਂ ਵੱਧ ਵੋਟ ਪਾਓਗੇ, ਮੈਂ ਜਿੱਤਾਂਗਾ, ਮੈਂ ਅੱਗੇ ਜਾਵਾਂਗਾ ਤੇ ਫਿਰ ਜਿੰਨੇ ਵੀ ਇਲਾਕੇ ਦੇ ਕੰਮ ਨੇ, ਇਹਨਾਂ ਨੂੰ ਐਮਐਲਏ ਦੀ ਕੋਲ ਜਾਣ ਦੀ ਲੋੜ ਨਹੀਂ ਹੈਗੀ, ਉਹ ਸਾਰੇ ਕੰਮ ਮੈਂ ਕਰ ਸਕਦਾ ਖੁਦ। ਇੱਕ ਨਵਾਂ ਇੱਥੇ ਇਹ ਹੋਇਆ ਹੈ ਕਰਿਸ਼ਮਾ ਸਾਡੇ ਕਿ ਪਹਿਲੀ ਵਾਰ ਮੌਜੂਦਾ ਸਰਕਾਰ ਦੇ ਵਿੱਚ ਜੋ ਸਾਨੂੰ ਇਹਨਾਂ ਨੇ ਟਿਕਟ ਦਿੱਤੀ ਹੈ, ਗੁਰਲਾਲ ਘਨੌਲ ਜੀ ਨੇ, ਐਮਐਲਏ ਸਾਹਿਬ ਨੇ, ਕਿ ਪਹਿਲੀ ਵਾਰ ਸਾਨੂੰ ਮਾਣ ਬਖਸ਼ਿਆ ਹੈ ਕਿ ਮੌਜੂਦਾ ਸਰਕਾਰ 'ਚ ਟਿਕਟਾਂ ਸਾਨੂੰ ਦਿੱਤੀਆਂ ਨੇ। ਨਹੀਂ ਤੇ ਹਮੇਸ਼ਾ ਜਦੋਂ ਕੋਈ ਸਰਕਾਰ ਘਾਟੇ ਵਾਲੇ ਪਾਸੇ ਚੱਲਦੀ ਹੁੰਦੀ, ਹਾਰੀ ਹੁੰਦੀ, ਉਸ ਟਾਈਮ ਸਾਨੂੰ ਟਿਕਟਾਂ ਦਿੰਦੇ ਨੇ। ਜਿੱਤਣ ਤੋਂ ਬਾਅਦ ਟਿਕਟਾਂ ਦੂਜੇ ਬੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਅਸੀਂ ਐਮਐਲਏ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਈ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਪਰੌਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਡੀ ਮਾਤਾ ਜੋਗਿੰਦਰ ਕੌਰ ਜੀ, ਇਹਨਾਂ ਦੇ ਸੁਪੁੱਤਰ ਸਰਦਾਰ ਨਰਿੰਦਰ ਸਿੰਘ ਜੀ ਨਿੰਦਾ ਬਪਰੌਰ ਤੋਂ, ਇਹਨਾਂ ਦੇ ਸਾਰੇ ਸਰਪੰਚ ਸਾਹਿਬਾਨ ਇਕੱਠੇ ਕੀਤੇ ਸੀ, ਕਿਉਂਕਿ ਇਹਨਾਂ ਕੋਲੇ ਬੱਤੀ ਪਿੰਡ ਨੇ ਤੇ ਜਿਹੜੀਆਂ ਛੇ ਬਲਾਕ ਸੰਮਤੀ ਚੋਣਾਂ ਇਹਨਾਂ ਦਾ ਜ਼ੋਨ ਦੇ ਵਿੱਚ ਛੇ ਜਿਹੜੇ ਬਲਾਕ ਸੰਮਤੀ ਮੈਂਬਰ ਆਉਂਦੇ, ਉਹ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਨਰਿੰਦਰ ਸਿੰਘ ਨਿੰਦਾ ਦੇ ਨਾਲ ਤੇ ਸਾਰੇ ਆਪਣੇ ਪਰਿਵਾਰ ਦੇ ਨਾਲ। ਸੋ ਵੱਧ ਚੜ੍ਹ ਕੇ ਜਿਹੜਾ ਮਤ ਦਾ ਦਾਨ ਕਰੀਏ, ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ। ਜਿਹੜੀ ਗੱਲ ਪਿਛਲੇ ਦਿਨੀ ਸਾਬਕਾ ਐਮਐਲਏ ਸਾਹਿਬ ਰੌਲਾ ਪਾਉਂਦੇ ਸੀ, ਮੈਂ ਐਮਐਲਏ ਸਾਹਿਬ ਨੂੰ ਇਹ ਗੱਲ ਅੱਜ ਮੀਡੀਆ ਦੇ ਜ਼ਰੀਏ ਸਵਾਲ ਕਰਦਾ ਵੀ ਜਿਹੜੀ ਤੁਹਾਡੀ ਸਰਕਾਰ ਸੀ, ਜਦੋਂ ਤੁਹਾਡਾ ਰਾਜ ਸੀ, ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਸੀ, ਉਦੋਂ ਜਿਹੜਾ ਹਰਪਾਲਪੁਰ ਜ਼ੋਨ ਸੀ ਉਹ ਜਰਨਲ ਸੀ, ਤੇ ਜਰਨਲ ਜ਼ੋਨ ਦੇ ਵਿੱਚੋਂ ਮੈਨੂੰ ਇਹ ਐਮਐਲਏ ਸਾਹਿਬ ਦੱਸ ਸਕਦੇ ਵੀ ਉੱਥੇ ਕਿੰਨੇ ਕੈਂਡੀਡੇਟਾਂ ਨੇ ਪੇਪਰ ਭਰੇ ਸੀ ਜਾਂ ਕਿੰਨੀਆਂ ਵੋਟਾਂ ਪਈਆਂ ਸੀ, ਉਹਨਾਂ ਦਾ ਲਾਡਲਾ ਪੁੱਤਰ ਕਿੰਨੀਆਂ ਵੋਟਾਂ ਤੇ ਜਿੱਤਿਆ ਸੀ? ਇਹ ਸਾਡੇ ਵੱਲ ਉਂਗਲ ਕਰਦੇ ਸੀ। ਮੈਂ ਖਰ ਫਿਰ ਮੈਂ ਸੋਚਿਆ ਵੀ ਇਹਨਾਂ ਨੂੰ ਹੁਣ ਜਵਾਬ ਜਿਹੜਾ ਇਹਨਾਂ ਦੀ ਭਾਸ਼ਾ ਦੇ ਵਿੱਚ ਇਹਨਾਂ ਨੂੰ ਦੇ ਦੇਣਾ ਚਾਹੀਦਾ। ਉੱਥੋਂ ਹਰਪਾਲਪੁਰ ਦੇ ਕੁੱਤਾਖੇੜੀ ਦੇ ਬੰਦਿਆਂ ਦੇ ਜਿਹੜੇ ਪੇਪਰ ਖਾਰਜ ਕੀਤੇ ਗਏ, ਉਹਨਾਂ ਦੇ ਉੱਤੇ ਤਿੰਨ ਸੌ ਛਿਹੱਤਰ ਦੇ ਜਿਹੜੇ ਪਰਚੇ ਕੀਤੇ ਗਏ ਤੇ ਫਿਰ ਇਹਨਾਂ ਦਾ ਲਾਡਲਾ ਪੁੱਤਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਿਆ ਸੀ।
ਜਿਹੜੀਆਂ ਮੈਂ ਸਰਪੰਚੀਆਂ ਦੇ ਵੀ ਅੰਕੜੇ ਹੈਗੇ ਨੇ, ਜੇ ਤੁਸੀਂ ਕਹੋਗੇ ਮੈਂ ਉਹ ਵੀ ਤੁਹਾਨੂੰ ਪੇਸ਼ ਕਰ ਦਿਆਂਗਾ। ਮੜੌਲੀ ਪਿੰਡ ਦੇ ਵਿੱਚ ਸਰਪੰਚੀਆਂ ਦੇ ਕਿੰਨੇ ਪੇਪਰ ਖਾਰਜ ਕੀਤੇ ਗਏ ਸੀ ਤੇ ਮੈਂ ਤੇ ਹਲਕਾ ਘਨੌਰ ਦੇ ਵਿੱਚ ਪੰਜ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਖੜੇ ਨੇ। ਇੱਕ ਜਿਹੜੀ ਸੀਟ ਹੈ ਉਹ ਸਹਿਜਪਾਲ ਜੀ ਲਾਡਾ, ਭਾਊ ਜੱਟਾਂ ਦੇ ਨਾਲ ਸੰਬੰਧ ਆ ਉਹਨਾਂ ਦਾ। ਇੱਕ ਜਿਹੜਾ ਨਰਿੰਦਰ ਸਿੰਘ ਜੀ ਨਿੰਦਾ, ਮਾਤਾ ਜੋਗਿੰਦਰ ਕੌਰ ਜੀ, ਇਹ ਰਾਜਪੂਤ ਭਾਈਚਾਰੇ ਦੀ ਸੀਟ ਹੈ। ਤੇ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਰਾਜ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰੀ ਜਿਹੜਾ ਰਾਜ ਹੁੰਦਿਆਂ, ਸਰਕਾਰ ਹੁੰਦਿਆਂ ਰਾਜਪੂਤ ਭਾਈਚਾਰੇ ਨੂੰ ਜਿਹੜਾ ਮਾਨ ਸਨਮਾਨ ਦਿੱਤਾ ਗਿਆ। ਨਹੀਂ ਤੇ ਪਹਿਲਾਂ ਤਾਂ ਸਭ ਆਪਣੇ ਪੁੱਤ, ਭਤੀਜੇ, ਭਰਾ ਹੀ ਇਹਨਾਂ ਨੇ ਪਾਲੇ ਆ। ਤੀਜੀ ਸੀਟ ਜਿਹੜੀ ਹੈ ਉਹ ਲੋਕਲ ਜੱਟਾਂ ਦੇ ਕੋਲੇ ਹੈ, ਜਿਹੜਾ ਸਾਡਾ ਭਰਾ ਕਪਤਾਨ ਸਿੰਘ ਖੜਾ, ਉਹਦੀ ਧਰਮ ਪਤਨੀ ਖੜੀ ਹੈ ਚਮਰੂ ਤੋਂ। ਚੌਥੀ ਸੀਟ ਜਿਹੜੀ ਹੈ ਐਸਸੀ ਭਾਈਚਾਰੇ ਦੇ ਕੋਲੇ ਹੈ। ਜਿਹੜੀ ਹਰਪਾਲਪੁਰ ਵਾਲੀ ਸੀਟ ਹੈ ਉਹ ਐਸਸੀ ਭਾਈਚਾਰੇ ਦੇ ਕੋਲੇ ਆ। ਜਿਹੜੀ ਉੱਪਰ ਵਾਲੀ ਸੇਹਰੇ ਬਲਾਕ ਵਾਲੀ ਸੀਟ ਆ ਉਹ ਬੀਸੀ ਭਾਈਚਾਰੇ ਦੇ ਕੋਲੇ ਆ, ਲਖਵੀਰ ਸਿੰਘ ਗੁੱਜਰ ਦੇ ਕੋਲੇ ਆ। ਮੈਂ ਐਮਐਲਏ ਸਾਹਿਬ ਨੂੰ ਇਹ ਸਵਾਲ ਕਰਦਾ ਵੀ ਜਿਹੜੀ ਸੀਟ ਦੇ ਉੱਪਰ ਤੁਹਾਡਾ ਜਿਗਰ ਦਾ ਟੋਟਾ, ਜਿਹਨੂੰ ਕਿਉਂਕਿ ਔਲਾਦ ਸਭ ਨੂੰ ਪਿਆਰੀ ਹੁੰਦੀ ਹੈ, ਜਿਸ ਨੂੰ ਤੁਸੀਂ ਬਿਠਾਉਣ ਦੇ ਲਈ ਤਿੰਨ ਸੌ ਛਿਹੱਤਰ ਦੇ ਪਰਚੇ ਕਰਾਏ ਸੀ, ਜਿਨ੍ਹਾਂ ਦੀ ਤੁਸੀਂ ਸਿਆਸੀ ਜੀਵਨ ਖਤਮ ਕਰ ਦਿੱਤਾ ਸੀ। ਹਲਕੇ ਘਨੌਰ ਦੇ ਕਿੰਨੇ ਨੌਜਵਾਨ ਸਾਥੀਆਂ ਨੇ ਆਪਣਾ ਸਿਆਸੀ ਜੀਵਨ ਸ਼ੁਰੂ ਕੀਤਾ, ਪਰ ਇਹਨਾਂ ਨੇ ਸਾਰਿਆਂ ਦਾ ਸਿਆਸੀ ਜੀਵਨ ਜਿਹੜਾ ਖਤਮ ਕੀਤਾ। ਬੜੇ ਨੌਜਵਾਨਾਂ ਦਾ ਇਹਨਾਂ ਨੇ ਸਿਆਸੀ ਜੀਵਨ ਜਿਹੜਾ ਉਹ ਖਤਮ ਕੀਤਾ। ਸੋ ਮੈਂ ਕਹਿੰਦਾ ਆਪਣਾ ਟਾਈਮ ਯਾਦ ਕਰੋ ਤੇ ਲੋਕਾਂ ਨੂੰ ਆ ਕੇ ਹੁਣ ਮੀਡੀਆ 'ਚ ਦੱਸੋ ਵੀ ਤੁਸੀਂ ਆਪਣੇ ਪੁੱਤ ਨੂੰ ਜਿਤਾਉਣ ਖਾਤਰ ਕਿੰਨਿਆਂ ਦੇ ਪੇਪਰ ਖਾਰਜ ਕਰਾਏ ਸੀ ਤੇ ਕਿੰਨਿਆਂ ਦੇ ਉੱਪਰ ਪੇਪਰ ਕਰਾਏ ਸੀ ਤੇ ਕਿੰਨੀਆਂ ਵੋਟਾਂ ਦੇ ਉੱਤੇ ਤੁਸੀਂ ਜਿੱਤੇ ਸੀ। ਤੁਸੀਂ ਮੇਰੇ ਵੱਲ ਹੱਥ ਕਰਦੇ ਹੋ ਤਾਂ ਮੈਂ ਕਹਿੰਦਾ ਵੀ ਹੁਣ ਤੁਸੀਂ ਆਪ ਲੋਕਾਂ ਕੋਲ ਆਓ ਤੇ ਤੁਹਾਡੇ ਵੇਲੇ ਸਰਪੰਚੀਆਂ 'ਚ ਕਿੰਨੇ ਪੇਪਰ ਖਾਰਜ ਹੋਏ ਸੀ, ਬਲਾਕ।